ਅੰਦਰੋਂ। ਇਹ ਨਹੀਂ ਪਤਾ ਕਿ ਇਸੇ ਕਾਰਨ ਹੀ ਜਿੰਨੀਆਂ ਤੰਦਾਂ ਨੇ ਉਹ ਫੈਲੀਆਂ ਨੇ। ਜਦੋਂ ਇਹ ਮੁੱਢ ਟੁੱਟ ਗਿਆ, ਮੁੱਢ ਨਾਲੋਂ ਟੁੱਟ ਗਿਆ, ਕਿਸੇ ਨੇ ਬਾਤ ਨਹੀਂ ਪੁੱਛਣੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੀਵ ਦੇ ਅੰਦਰ ਸ਼ੰਕਾਵਾਂ ਉਪਜੀਆਂ ਨੇ ਤਾਂ ਉਪਜੀਆਂ ਨੇ, ਇਹਦਾ ਰੱਬ ਨਾਲੋਂ ਪ੍ਰੇਮ ਟੁੱਟ ਗਿਆ। ਪੁੱਤਰ ਤੇ ਸ਼ੰਕਾ ਤਦੋਂ ਆ ਜਦੋਂ ਉਹਦੇ ਨਾਲੋਂ ਪ੍ਰੇਮ ਟੁੱਟ ਗਿਆ ਹੈ, ਹਰ ਗੱਲ ਤੇ ਸ਼ੰਕਾ ਹੈ, ਪ੍ਰੇਮ ਖਤਮ ਹੋ ਗਿਆ ਹੈ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਰੱਬ ਤੇ ਰੱਬ ਦੀਆਂ ਗੱਲਾਂ ਤੇ ਤੈਨੂੰ ਤਾਂ ਸ਼ੰਕਾ ਹੈ। ਪੁੱਤਰ ਨੂੰ ਪਿਤਾ ਦੇ ਬੋਲਾਂ ਤੇ ਉਦਣ ਸ਼ੰਕਾ ਹੋਣ ਲੱਗਾ ਜਦੋਂ ਪਿਤਾ ਲਈ ਅਦਬ ਤੇ ਸਤਿਕਾਰ, ਪ੍ਰੇਮ ਪਿਆਰ ਅੰਦਰ ਨਾ ਰਿਹਾ। ਉਦਣ ਪਿਤਾ ਨੂੰ ਪੁੱਤਰ ਇਹ ਨਹੀਂ ਦੇਖਦਾ ਇੱਥੇ ਇਹਨੂੰ ਮੈਂ ਬੰਦਿਆਂ 'ਚ ਟੋਕਣਾ ਹੈ ਕਿ ਨਹੀਂ ਟੋਕਣਾ। ਇਹ ਨਹੀਂ ਪਤਾ ਕਈ ਵਾਰ ਬਾਪ ਨੂੰ ਪੁੱਤਰ ਕਹਿ ਦੇਵੇਗਾ ਬੰਦਿਆਂ ਤੈਨੂੰ ਨਹੀਂ ਪਤਾ ਗੱਲ ਦਾ, ਬਹਿ ਜਾ ਚੁੱਪ ਕਰਕੇ। ਉਹ ਨਹੀਂ ਦੇਖਦਾ ਕਿ ਮੇਰਾ ਬਾਪ ਹੈ, ਕਿਉਂਕਿ ਉਹਨੂੰ ਸ਼ੰਕਾ ਹੈ। ਸ਼ੰਕਾ ਇਹ ਆ ਕਿ ਇਹਨੂੰ ਗੱਲ ਕਰਨ ਦੀ ਤਮੀਜ਼ ਨਹੀਂ ਹੈ, ਇਹਨੂੰ ਬੋਲਣ ਦਾ ਪਤਾ ਨਹੀਂ ਹੈ, ਇਹਨੂੰ ਗਿਆਨ ਹੱਦ ਹੋ ਗਈ, ਤੈਨੂੰ ਉਹਨੇ ਪਾਲ ਦਿੱਤਾ, ਪੋਸ ਦਿੱਤਾ, ਇਸ ਲਈ ਪਾਸੇ ਇਹ ਪਾਲਿਆ। ਸ਼ੰਕਾ ਹੀ ਉਦੋਂ ਉਪਜਦੀ ਹੈ ਜਦੋਂ ਪ੍ਰੇਮ ਖਤਮ ਹੋ ਜਾਏ। ਜਿੰਨਾ ਸੰਸਾਰ ਸ਼ੰਕਿਆ ਨਾਲ ਭਰਿਆ ਫਿਰਦਾ ਨਾ ਜੀ, ਇਤਿਹਾਸ ਚ ਆ ਨਹੀਂ ਜੀ, ਗੁਰਬਾਣੀ ਆਏ ਆ ਜੀ, ਫਲਾਨਾ ਉਹ ਆ, ਸਭ ਸ਼ੰਕੇ ਇਸ ਲਈ ਜਪਿਆ ਨਹੀਂ, ਅੰਦਰ ਜਪਿਆ ਨਹੀਂ, ਅੰਦਰੋਂ ਜੁੜਿਆ ਨਹੀਂ। ਜੇ ਨਿਤਨੇਮ ਕੀਤਾ ਤੇ ਮੁੱਖ 'ਚ ਹੀ ਰੱਖਿਆ, ਹਿਰਦੇ 'ਚ ਉਤਾਰਿਆ ਨਹੀਂ। ਭੁੱਖ ਉਦੋਂ ਮਿਟਣੀ ਹੈ ਜਦੋਂ ਭੋਜਨ ਅੰਦਰ ਉਤਰਿਆ, ਜਦੋਂ ਸਿਮਰਨ, ਨਿਤਨੇਮ, ਬਾਣੀ, ਸ਼ਬਦ, ਸੁਰਤ ਦਾ ਮਿਲਾਪ ਹੋ ਗਿਆ, ਉਦੋਂ ਸ਼ੰਕਾ ਕੋਈ ਨਹੀਂ। ਆਪਾਂ ਪੁੱਛਦੇ ਓਨਾ ਚਿਰ ਆ ਨਾ ਜਿੰਨਾ ਚਿਰ ਆਪਾਂ ਕਿਸੇ ਨੂੰ ਮਿਲੀਏ ਨਾ, ਬਈ ਉਹ ਕਿਹੋ ਕਿਵੇਂ ਗੱਲਾਂ ਕਰਦਾ ਹੈ, ਉਹ ਕਿਹੋ ਜਿਹੀਆਂ ਗੱਲਾਂ ਹੈ, ਉਹ ਕੀ ਪਤਾ ਤੂੰ ਆਖੀ ਜਾਂਦਾ ਇਹੋ ਜਿਹਾ ਹੈਗਾ ਹੈ ਕਿ ਨਹੀਂ ਹੈਗਾ। ਜਦੋਂ ਮਿਲ ਲਈਏ ਉਹਨੂੰ, ਉਹਦੇ ਨਾਲ ਵਿਚਰਨ ਲੱਗ ਪਈਏ, ਫਿਰ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਨਾ ਰਹਿੰਦੀ, ਫਿਰ ਆਪਦੇ ਆਪ ਨੂੰ ਪਤਾ ਲੱਗ ਜਾਂਦਾ। ਮਹਾਰਾਜ ਕਹਿੰਦੇ ਤਾਂ ਤੂੰ ਦੂਜਿਆਂ ਤੋਂ ਸਵਾਲ ਜਵਾਬ ਪੁੱਛਦਾ ਹੈ, ਅਜੇ ਤੂੰ ਅੰਦਰੋਂ ਟੁੱਟਾ ਹੋਇਆ ਹੈ, ਟੁੱਟਾ ਹੋਇਆ ਹੈ, ਤੇਰਾ ਪ੍ਰੇਮ ਟੁੱਟਾ ਹੋਇਆ ਹੈ। ਤੂੰ ਕਿਤੇ ਜੁੜ ਜਾਵੇਂ ਤੇ ਸ਼ੰਕਾ ਕੋਈ ਸ਼ੰਕੇ ਨੂੰ ਜਗ੍ਹਾ ਹੀ ਨਹੀਂ ਰਹਿਣੀ, ਪਰਮਾਤਮਾ ਮਿਲ ਜਾਵੇਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ ਉਹਦੇ ਅੰਦਰ ਦੀ ਭਾਵਨਾ ਮੇਰਾ ਗੁਰੂ ਨਿਸਤਾਰਾ ਕਰਦਾ ਹੈ। ਤੇ ਜੇ ਅੱਤ ਦੇ ਦੁੱਖ ਨੇ, ਅੱਤ ਦਾ ਸੁੱਖ ਏ, ਉਹ ਵੀ ਮੈਂ ਆਪਣੇ ਗੁਰੂ ਤੋਂ ਮੰਗਦਾ ਹਾਂ, ਦੂਜੇ ਤੋਂ ਨਹੀਂ। ਮਹਾਰਾਜ ਕਬੀਰ ਸਾਹਿਬ ਤਾਂ ਇੱਥੋਂ ਤੱਕ ਕਹਿੰਦੇ ਕਹਿੰਦੇ ਕਬੀਰ ਸੁਰਗ ਨਰਕ ਤੇ ਮੈਂ ਰਹਿਓ, ਕਬੀਰ ਸਾਹਿਬ ਜੀ ਕਹਿੰਦੇ ਸਵਰਗ, ਜਿਹਨੂੰ ਸਵਰਗ ਕਿਹਾ ਗਿਆ ਤੇ ਨਰਕ, ਇਹ ਦੋ ਉਪਾਧੀਆਂ, ਦੋ ਟਿਕਾਣੇ ਨੇ। ਜੀਵਾਂ ਨੂੰ ਦੋਨੋਂ ਟਿਕਾਣਿਆਂ ਤੇ ਰੁਕਣਾ ਪੈਂਦਾ ਹੈ। ਇੱਕ ਥਾਂ ਤੇ ਦੁੱਖ, ਮਾਰ ਕੁਟਾਈ, ਉਹਨਾਂ ਵਿੱਚ ਧਕੇਲ ਦਿੱਤਾ ਜਾਂਦਾ। ਇੱਕ ਜਗ੍ਹਾ ਤੇ ਜਾ ਕੇ ਕੁਝ ਸੁਵਿਧਾਵਾਂ ਪ੍ਰਾਪਤ ਹੁੰਦੀਆਂ ਨੇ। ਸੁਵਿਧਾਵਾਂ ਵਾਲਾ ਵੀ ਜਦੋਂ ਸੁਵਿਧਾ ਖਤਮ ਹੋ ਜਾਂਦੀਆਂ, ਥੱਲੇ ਆ ਜਾਂਦਾ ਹੈ ਜੂਨੀਆਂ ਭੋਗਣ ਲਈ, ਤੇ ਉਹ ਨਰਕੀ ਜੀਵ ਹੈ ਜਿਹੜਾ, ਉਹਦੀਆਂ ਸਜ਼ਾਵਾਂ ਖਤਮ ਹੋ ਜਾਂਦੀਆਂ ਜੀਵ ਤਵ ਦੀਆਂ, ਉਹ ਵੀ ਥੱਲੇ ਆ ਜਾਂਦਾ ਜੂਨੀਆਂ ਭੋਗਣ ਲਈ। ਦੋਨੇ ਚੁਰਾਸੀ ਦਾ ਮਾਲ ਨੇ। ਮਹਾਰਾਜ ਕਬੀਰ ਸਾਹਿਬ ਕਹਿੰਦੇ, ਕਬੀਰ ਸੁਰਗ ਨਰਕ ਤੇ ਮੈਂ ਰਹਿਓ, ਮੈਂ ਇਹਨਾਂ ਤੋਂ ਰਹਿਤ, ਮੇਰਾ ਇਹਨਾਂ ਨਾਲ ਕੋਈ ਸੰਬੰਧ ਨਹੀਂ। ਕਿਉਂ ਰਹਿਤ ਹੋ ਗਿਆ? ਕਹਿਣ ਲੱਗੇ ਸਤਿਗੁਰ ਕੇ ਪ੍ਰਸਾਦ, ਮੈਂ ਸੱਚੇ ਗੁਰੂ ਨਾਲ ਜੁੜਿਆ, ਉਹਨੇ ਅੰਧਕਾਰ ਕੱਟਤਾ ਹੈ, ਉਹਨੇ ਇਹਦੇ ਤੋਂ ਪਾਰ ਉਤਾਰਾ ਕਰ ਦਿੱਤਾ ਹੈ, ਅਗਿਆਨ ਚਲਾ ਗਿਆ ਹੈ, ਉਹਦੀ ਕਿਰਪਾ ਦੇ ਨਾਲ ਇਹਨਾਂ ਦੋਨਾਂ ਤੋਂ ਮੈਂ ਰਹਿਤ ਹੋ ਗਿਆ। ਦੋਨਾਂ ਜਗਾਵਾਂ ਨਾਲ ਮੇਰਾ ਸੰਬੰਧ ਕੋਈ ਨਹੀਂ, ਨਾ ਸੁਰਗ ਦੀ ਇੱਛਾ ਹੈ, ਨਾ ਨਰਕ ਦਾ ਡਰ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਬਾਣੀ ਅੰਦਰ ਇਹ ਵੀ ਬਚਨ ਕਰਦੇ ਆ, ਕਿਆ ਨਰਕ ਕਿਆ ਸੁਰਗ ਵਿਚਾਰਾ, ਸੰਤਨ ਦੋ ਰਾਧੇ, ਹਮ ਕਾਹੂ ਕੀ ਕਾਨ ਨਾ ਕੱਢਤੇ, ਆਪਣੇ ਗੁਰ ਪ੍ਰਸਾਦੇ। ਮੇਰੇ ਗੁਰੂ ਦੀ ਕਿਰਪਾ ਚਾਹੀਦੀ, ਮੈਨੂੰ ਕਿਸੇ ਦੀ ਕਨੌੜ ਨਹੀਂ ਹੈ, ਨਰਕ ਦਾ ਭੈ ਨਹੀਂ ਹੈ ਤੇ ਸਵਰਗ ਦੀ ਇੱਛਾ ਹੀ ਕੋਈ ਨਹੀਂ ਹੈ। ਕਿਉਂ? ਮੈਂ ਤਾਂ ਆਪਣੇ ਗੁਰੂ ਨਾਲ ਸੰਬੰਧ ਰੱਖਣਾ ਹੈ, ਮੈਂ ਗੁਰੂ ਦੇ ਚਰਨਾਂ 'ਚ ਸਮਾਉਣਾ ਹੈ, ਤੇ ਜਿੱਥੇ ਮੇਰੇ ਗੁਰੂ ਦੇ ਚਰਨ ਪੈ ਗਏ ਨਾ, ਉਹ ਜਗ੍ਹਾ ਕੋਈ ਵੀ ਹੋਵੇ ਉਹ ਸੱਚਖੰਡ ਬਣ ਜਾਂਦੀ ਆ। ਮੇਰੇ ਗੁਰੂ ਦੇ ਚਰਨਾਂ 'ਚ ਨਿਵਾਸ ਕਰਨਾ ਮੈਨੂੰ ਇੱਛਾ ਨਹੀਂ। ਚਰਨ ਕਮਲ ਕੀ ਮੌਜ ਮੈਂ ਰਾਹੋਂ ਅੰਤ ਅਰ ਆਦ। ਭਗਤ ਕਬੀਰ ਜੀ ਮਹਾਰਾਜ ਕਹਿੰਦੇ ਨੇ ਪ੍ਰਭੂ ਦੇ ਚਰਨਾਂ ਕਮਲਾਂ ਦੀ, ਜਿਹੜੇ ਕਮਲ ਦੀ ਨੁਮਾ ਕੋਮਲਤਾਈ ਅਤ ਦੀ ਵਾਲੇ ਪ੍ਰਭੂ ਦੇ ਸ਼ਬਦ ਸਰੂਪ ਚਰਨ ਨੇ, ਕਹਿੰਦੇ ਮੈਂ ਆਦ ਤੋਂ ਅੰਤ, ਸ਼ੁਰੂ ਤੋਂ ਲੈ ਕੇ ਮਰਨ ਪਰਯੰਤ ਤੱਕ ਉਹਦੇ ਵਿੱਚ ਰਹਾਂ, ਉੱਥੇ ਰਹਾਂ, ਸ਼ਬਦ ਵਿੱਚ ਜੁੜਿਆ ਰਹਾਂ, ਉਹਦੇ ਤੋਂ ਦੂਰੀ ਨਾ ਬਣਾਵਾਂ। ਨਹੀਂ ਤੇ ਕਹਿਣ ਲੱਗੇ ਪ੍ਰਭੂ ਦੇ ਘਰ ਅੰਦਰ ਜਗ੍ਹਾ ਨਹੀਂ ਮਿਲਣੀ। ਇਸ ਕਰਕੇ ਮਹਾਰਾਜ ਕਬੀਰ ਸਾਹਿਬ ਕਹਿੰਦੇ, ਕਬੀਰ ਚਰਨ ਕਮਲ ਕੀ ਮੌਜ ਕੋ ਕਹਿ ਕੈਸੇ ਉਨਮਾਨ।
ਪ੍ਰਭੂ ਦੇ ਸ਼ਬਦ ਸਰੂਪ ਜਿਹੜੇ ਚਰਨ ਨੇ ਨਾ, ਉਹਨਾਂ ਨਾਲ ਜੁੜ ਕੇ ਮਿਲ ਕੇ ਸੁਰਤ ਦਾ ਸੰਬੰਧ ਜਦੋਂ ਜੁੜ ਜਾਂਦਾ ਹੈ, ਉਹਦਾ ਆਨੰਦ, ਮੌਜ, ਆਨੰਦ, ਬਹੁਤੀਆਂ ਵਸਤੂ ਮਿਲਣਾ। ਤੇ ਆਪਾਂ ਕਹਿੰਦੇ ਆ ਨਾ, ਪੁੱਛੀਏ ਕਿਸੇ ਨੂੰ ਕੀ ਹਾਲ ਹੈ, ਤੇ ਫਿਰ ਉਹ ਕਹਿੰਦਾ ਮੌਜਾਂ ਲੱਗੀਆਂ, ਮੌਜਾਂ। ਮੌਜਾਂ ਤੋਂ ਭਾਵ ਹੁੰਦਾ ਹੈ ਬਈ ਬਹੁਤ ਕੁਝ ਹੈ, ਬਹੁਤ ਸੁੱਖ ਨੇ, ਬਹੁਤ ਸੁਵਿਧਾਵਾਂ ਨੇ। ਤੇ ਮਹਾਰਾਜ ਕਬੀਰ ਸਾਹਿਬ ਵੀ ਇੱਥੇ ਕਹਿੰਦੇ ਨੇ, ਪ੍ਰਭੂ ਦੇ ਚਰਨਾਂ ਕਮਲਾਂ ਨਾਲ ਜੁੜ ਕੇ, ਉਹਨਾਂ ਦੀ ਚਰਨਾਂ ਕਮਲਾਂ ਨਾਲ ਸੁਰਤ ਜੁੜੀ ਦੀ ਜਿਹੜੀ ਮੌਜ ਏ, ਖੇੜਾ ਹੈ, ਜਿੱਥੇ ਸਭ ਕੁਝ ਹੈ, ਤਾਂ ਜੇ ਦੁਨੀਆ ਵਿੱਚੋਂ ਵੀ ਨਾ ਮਿਲੇ ਉੱਥੇ ਉਹ ਵੀ ਵਸਤੂ ਨੇ। ਕਹੇ ਕੈਸੇ ਅਨੁਮਾਨ, ਕੋਈ ਕਿਸ ਕਿਸ ਤਰ੍ਹਾਂ ਕਹਿ ਸਕਦਾ ਹੈ ਅਨੁਮਾਨ, ਅੰਦਾਜ਼ਾ ਲਾ ਕੇ ਕਿ ਸੰਸਾਰ ਦੇ ਵਿੱਚ ਵਸਤੂ ਉਹ ਹੈ ਹੀ ਨਹੀਂ। ਬਈ ਪ੍ਰਭੂ ਦੇ ਚਰਨਾਂ ਨਾਲ ਜੁੜ ਕੇ ਇੰਨਾ ਕੁ ਆਨੰਦ ਏ, ਇੰਨਾ ਕੁ ਆਨੰਦ ਏ, ਇੰਨਾ ਕੁ ਆਨੰਦ ਏ, ਇੰਨੀਆਂ ਕੁ ਸੁਵਿਧਾਵਾਂ ਨੇ, ਇੰਨੇ ਕੁ ਸੁੱਖ ਨੇ, ਕਹਿੰਦੇ ਕੋਈ ਅਨੁਮਾਨ ਅੰਦਾਜ਼ਾ ਲਾ ਕੇ ਨਹੀਂ ਬਿਆਨ ਕਰ ਸਕਦਾ। ਕਹਿੰਦੇ ਕਹਿਬੇ ਕੋ ਸੋਭਾ ਨਹੀਂ, ਕਿੰਨਾ ਕੁ ਬਿਆਨ ਕਰੀਏ, ਬਹੁਤੀ ਜ਼ਿਆਦਾ ਸੋਭਾ ਵਡਿਆਈ ਨਹੀਂ ਹੋਵੇਗੀ, ਕਿਉਂਕਿ ਮੇਰੇ ਕੋਲ ਬੋਲ ਮੁੱਕ ਜਾਣਗੇ, ਗੱਲਾਂ ਮੁੱਕ ਜਾਣਗੀਆਂ, ਉਹ ਨਾਮ ਮੁੱਕ ਜਾਣਗੇ, ਅਲਫਾਜ਼ ਮੁੱਕ ਜਾਣਗੇ, ਉਹਨਾਂ ਦੀ ਗਿਣਤੀ ਮਿੰਤੀ ਕਰਦਿਆਂ ਦੇਖਾ ਹੀ ਪ੍ਰਵਾਨ। ਤੁਸੀਂ ਦੇਖੋਗੇ ਸ਼ਬਦ ਵਿੱਚ ਸੁਰਤ ਜੋੜ ਕੇ, ਫਿਰ ਪਤਾ ਲੱਗੇਗਾ ਬਈ ਜਿੰਨਾ ਕਹਿੰਦੇ ਉਦੋਂ ਵੀ ਅੱਗੇ ਆ। ਜੋ ਬਿਆਨ ਕੀਤਾ ਗਿਆ ਬਹੁਤ ਥੋੜਾ ਕੀਤਾ ਗਿਆ ਹੈ। ਸ਼ਬਦ ਸੁਰਤ ਨਾਲ ਜੁੜਦੀ ਏ, ਬਹੁਤ ਅਗੇਰੇ, ਬਹੁਤ ਕੁਝ ਅੱਗੇ ਮਿਲਦਾ ਹੈ, ਬਹੁਤ ਕੁਝ ਅੱਗੇ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹਦੇ ਮਾਰਗ ਤੇ ਤੁਰ, ਸ਼ਬਦ ਨਾਲ ਸੁਰਤ ਨੂੰ ਜੋੜ, ਤੇ ਫਿਰ ਆਨੰਦ ਤੇ ਖੇੜੇ ਆਉਣਗੇ। ਜਿਵੇਂ ਜਿਵੇਂ ਸੁਰਤ ਸ਼ਬਦ ਦੇ ਨੇੜੇ ਜਾਏ ਤੇ ਜੀਵ ਦੇ ਅੰਦਰੋਂ ਸ਼ੰਕੇ ਮਿਟਦੇ ਨੇ। ਸ਼ੰਕਿਆਂ ਨੂੰ ਸੁਰਤ ਸ਼ਬਦ ਮਿਲਾਪ ਜਿਹੜਾ ਹੈ ਉਹ ਸ਼ੰਕਿਆਂ ਨੂੰ ਮਿਟਾਏ, ਮੇਟ ਦਿੰਦਾ। ਇਹ ਉਹਨਾਂ ਚਿਰ ਨੇ ਜਿੰਨਾ ਚਿਰ ਅਗਿਆਨ ਨੇ, ਸੂਖਸ਼ਮ ਅੰਦਰ ਅਗਿਆਨ ਨੇ, ਉਹਨਾਂ ਚਿਰ ਸ਼ੰਕੇ ਨੇ, ਭਰਮ ਨੇ, ਉਹਨਾਂ ਦੇ ਵਿੱਚ ਭਟਕਦਾ ਹੈ ਜੀਵ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਦੇ ਨੇ। ਮੈਂ ਸੰਖੇਪ ਕਰਾਂ, ਜਹ ਜਾਈਐ, ਜਦੋਂ ਪ੍ਰਕਾਸ਼ ਹੁੰਦਾ ਹੈ, ਜਦੋਂ ਗਿਆਨ ਪ੍ਰਾਪਤ ਹੁੰਦਾ ਹੈ, ਜਦੋਂ ਸੁਰਤ ਸ਼ਬਦ ਦੇ ਨਜ਼ਦੀਕੀਆਂ ਪ੍ਰਾਪਤ ਕਰਦੀ ਏ, ਮਹਾਰਾਜ ਕਹਿੰਦੇ ਫਿਰ ਜਹ ਜਾਈਐ, ਜਿੱਥੇ ਵੀ ਜਾਈਦਾ ਹੈ, ਮਹਾਰਾਜ ਕਹਿੰਦੇ ਤਾਹਾਂ ਸੋਹਿਲੇ, ਉੱਥੇ ਹੀ ਸੁੱਖ ਮਿਲਦਾ ਹੈ, ਉੱਥੇ ਹੀ ਸੁਹਾਵਨਾਪਨ ਮਿਲਦਾ ਹੈ, ਉੱਥੇ ਹੀ ਸੁੱਖ ਪ੍ਰਾਪਤ ਹੁੰਦਾ ਹੈ ਜਿੱਥੇ ਜਾਂਦਾ ਹੈ। ਕਿਉਂ? ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕਿਉਂਕਿ ਪ੍ਰਭੂ ਨਾਲ ਏ, ਪ੍ਰਭੂ ਕੋਲ ਏ। ਮਹਾਰਾਜ ਕਬੀਰ ਸਾਹਿਬ ਜੀ ਨੂੰ ਨਾ ਕਾਂਚੀ ਦੇ ਵਿੱਚ ਰਹਿੰਦਿਆਂ ਬੜਾ ਚਿਰ ਹੋ ਗਿਆ।
ਅਖੀਰਲਾ ਸਮਾਂ ਆਇਆ, ਕਹਿੰਦੇ ਹੜੰਬੇ ਦੀ ਧਰਤੀ ਤੇ, ਮਗਹਰ ਦੀ ਧਰਤੀ ਤੇ ਗਧੇ ਦੀ ਜੂਨੀ ਪਏਗਾ ਜਿਹੜਾ ਉੱਥੇ ਚਲਾ ਜਾਵੇਗਾ। ਇੱਥੋਂ ਤੱਕ ਬਹੁਤੇ ਡਰਾਈਵਰ ਵੀ ਉਧਰ ਨੂੰ ਨਹੀਂ ਜਾਂਦੇ, ਉਹ ਵੀ ਕਹਿੰਦੇ ਨਹੀਂ ਪਤਾ ਨਹੀਂ ਉੱਥੇ ਸਾਸ ਨਿਕਲ ਗਿਆ ਤੇ ਕੀ ਹੋਵੇਗਾ, ਗਧੇ ਦੀ ਜੂਨੀ ਤੁਰੇ ਫਿਰਾਂਗੇ। ਤੇ ਸ਼ਿਵ ਜੀ ਦੀ ਵਸਾਈ ਬਨਾਰਸ ਕਾਂਚੀ ਹੈ, ਇੱਥੇ ਮੁਕਤੀ ਮਿਲੇਗੀ। ਕਬੀਰ ਸਾਹਿਬ ਜੀ ਕਹਿੰਦੇ ਬਈ ਜੇ ਇੱਕ ਜਗ੍ਹਾ ਤੇ ਹੀ ਵਿਚਰਨ ਦੇ ਨਾਲ, ਬੈਠਣ ਨਾਲ ਮੁਕਤੀ ਹੈ, ਫਿਰ ਭਗਤੀ ਦੀ ਕੀ ਲੋੜ ਹੋਈ, ਨਾਮ ਦੀ ਕੀ ਪ੍ਰਭਤਾ ਹੋਈ, ਪ੍ਰਭੂ ਦੀ ਕੀ ਪ੍ਰਭਤਾ ਹੋਈ, ਫਿਰ ਜਗ੍ਹਾ ਦੀ ਹੋ ਗਈ। ਤੇ ਇੱਕ ਜਦੋਂ ਅਖੀਰਲਾ ਸਮਾਂ ਆਇਆ, ਲੋਕ ਬਹੁਤ ਪਹਿਲਾਂ ਤੋਂ ਹੀ ਤੰਗ ਕਰਦੇ ਸਨ। ਜਿੰਨੇ ਉਸ ਵੇਲੇ ਪੰਡਿਤ ਆਦਿ ਵਿਦਵਾਨ ਬਨਾਰਸ ਦੇ ਸਨ, ਕਬੀਰ ਸਾਹਿਬ ਨੇ ਪਰਿਵਾਰ ਨੂੰ ਨਾਲ ਲਿਆ, ਮਗਹਰ ਦੀ ਧਰਤੀ ਤੇ ਚਲੇ ਗਏ ਨੇ। ਲੋਕ ਕਹਿੰਦੇ ਨੇ ਕਬੀਰ ਨੇ ਕੀ ਕੀਤਾ ਹੈ, ਹਰ ਸਗਲ ਜਨਮ ਸ਼ਿਵਪੁਰੀ ਗਵਾਇਆ, ਸਾਰਾ ਜਨਮ ਤਾਂ ਸ਼ਿਵਪੁਰੀ ਵਿੱਚ ਬਤੀਤ ਕਰ ਦਿੱਤਾ ਹੈ ਬਨਾਰਸ ਵਿੱਚ, ਮਰਤੀ ਬਾਰ ਮਗਹਰ ਉਠਾਇਆ। ਕਹਿੰਦੇ ਅਖੀਰਲਾ ਸਮਾਂ ਆ ਗਿਆ, ਕਬੀਰ ਬਾਵਰਾ ਹੋ ਗਿਆ ਹੈ, ਮੁਕਤੀ ਮਿਲਣੀ ਆ, ਤੇ ਹੁਣ ਕਾਂਸ਼ੀ ਨੂੰ ਛੱਡ ਕੇ ਮਗਹਰ ਚਲਾ ਗਿਆ, ਉੱਥੇ ਮਰੇਗਾ ਤੇ ਉੱਥੇ ਸਰਾਫੀ ਧਰਤੀ ਆ, ਬਈ ਗਧੇ ਦੀ ਜੋਨੀ ਪੈਣ ਵਾਲੀ ਧਰਤੀ ਆ। ਮਹਾਰਾਜ ਕਬੀਰ ਸਾਹਿਬ ਕਹਿੰਦੇ ਉਹ ਨਹੀਂ ਉਹ ਭਲਿਓ, ਜੇ ਪ੍ਰਭੂ ਹਿਰਦੇ ਚ ਹੋਵੇ ਤੇ ਮਗਹਰ ਕੀ ਤੇ ਕਾਂਸ਼ੀ ਕੀ ਆ, ਨਾ ਮੈਂ ਕਾਂਸ਼ੀ ਦਾ ਮੁਹਤਾਜ ਆ, ਨਾ ਮਗਹਰ ਦਾ ਭੈ ਆ, ਮੇਰੇ ਪ੍ਰਭੂ ਦੀ ਕਿਰਪਾ ਹੋਵੇ ਤੇ ਜਿੱਥੇ ਉਹ ਪ੍ਰਭੂ ਦੀ ਕਿਰਪਾ ਹੋ ਜਾਵੇ, ਮੈਨੂੰ ਕਿਸੇ ਦੀ ਕਨੌੜ ਨਹੀਂ, ਭਾਵੇਂ ਉਹ ਕਾਂਸ਼ੀ ਹੋਵੇ ਤੇ ਭਾਵੇਂ ਮਗ ਮਗਹਰ ਹੋਵੇ ਔਰ ਸਰਾਫੀ ਹੋਏ ਧਰਤੀ। ਇੱਥੇ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਜਹ ਜਾਈਏ, ਜਿੱਥੇ ਵੀ ਜਾਈਏ, ਜਿੱਥੇ ਲੋਕ ਭੈ ਭੀਤ ਹੁੰਦੇ ਨੇ ਤੇ ਪਤਾ ਨਹੀਂ ਕੀ ਹੋ ਜਾਏਗਾ, ਰੱਬ ਦਾ ਪਿਆਰਾ ਉੱਥੇ ਵੀ ਜਾਏ ਤਾਹਾਂ ਸੁਹੇਲੇ, ਉੱਥੇ ਵੀ ਉਹਦੇ ਲਈ ਸੁਵਿਧਾਵਾਂ ਹੁੰਦੀਆਂ ਨੇ, ਸੁੱਖ ਓਨੇ ਨੇ, ਆਨੰਦ ਓਨਾ ਹੈ, ਖੇੜਾ ਓਨਾ ਹੀ ਬਣਿਆ ਰਹਿੰਦਾ ਹੈ। ਕਿਉਂ? ਮਹਾਰਾਜ ਕਹਿੰਦੇ ਕਰ ਕਿਰਪਾ ਪ੍ਰਭ ਮੇਲੇ, ਪ੍ਰਭੂ ਨੇ ਕਿਰਪਾ ਕੀਤੀ ਹੈ, ਉਹਨਾਂ ਨੂੰ ਆਪਣੇ ਨਾਲ ਮੇਲ ਲਿਆ ਹੈ, ਮਿਲਾਪ ਕਰਾ ਲਿਆ ਉਹਨਾਂ ਦਾ। ਕਿਰਪਾ ਦੇ ਸਦਕਾ ਹਰ ਗੁਣ ਗਾਵੂ ਸਦਾ ਸੋ ਭਾਈ। ਇਸ ਕਰਕੇ ਹੇ ਭਾਈ ਸ੍ਰੇਸ਼ਟ ਗੁਣ ਪ੍ਰਭੂ ਦੇ ਗਾਇਨ ਕਰੋ, ਤਾਂ ਜੁੜੋਗੇ, ਤਾਂ ਮੁੜੋਗੇ, ਤਾਂ ਤੁਹਾਡਾ ਮਨ ਮਾਲਕ ਦੇ ਵਿੱਚ ਲੀਨ ਹੋਵੇਗਾ। ਫਿਰ ਮਨ ਚਿੰਦੇ ਸਗਲੇ ਫਲ ਪਾਵੋ, ਮਨ ਦੇ ਚਿਤਵੇ ਹੋਏ ਜਿੰਨੇ ਫੁਰਨੇ ਉਹ ਸਾਰੇ ਫਲਾਂ ਦੀ ਪ੍ਰਾਪਤੀ ਹੋਵੇਗੀ, ਲੋਕ ਦਿਆਂ ਦੀ ਵੀ ਤੇ ਪਰਲੋਕ ਦਿਆਂ ਵੀ। ਜੀਅ ਕੈ ਸੰਗ ਸਹਾਈ, ਨਾਮ ਜਿਹੜਾ ਜਿੰਦ ਦੇ ਨਾਲ ਚੱਲੇਗਾ ਇੱਥੋਂ। ਇੱਥੇ ਸੁੱਖ ਵੀ ਮਿਲੇਗਾ, ਜਿਉਂਦੇ ਜੀ ਵੀ ਦਾਤਾਂ ਮਿਲਣਗੀਆਂ, ਤੇ ਜਦਨ ਤਨ ਨੂੰ ਛੱਡੇਗਾ ਉਦਣ ਨਾਮ ਤੇਰੇ ਮੂਹਰੇ ਮੂਹਰੇ ਹੋਵੇਗਾ। ਜਹ ਪੈਡੇ ਮਹਾ ਅੰਧ ਗੁਬਾਰਾ, ਹਰ ਕਾ ਨਾਮ ਸੰਗ ਉਜਿਆਰਾ। ਦੀਵਾ ਬਣ ਕੇ, ਲਾਈਟ ਬਣ ਕੇ, ਚਾਨਣਾ ਬਣ ਕੇ ਤੇਰੇ ਮਾਰਗ ਵਿੱਚ ਨਾਮ ਹੋਵੇਗਾ, ਨਾਲ ਨਾਲ ਚੱਲੇਗਾ, ਮੂਹਰੇ ਮੂਹਰੇ ਚੱਲੇਗਾ, ਜੇ ਜਪਿਆ ਹੋਵੇਗਾ। ਜੇ ਜਪਿਆ ਨਹੀਂ ਤੇ ਗੁਸਤਾਖੀ ਮਾਫ, ਮਤ ਇਹ ਕਹਿ ਦਿਆ ਜੇ ਕਿ ਸ਼ਾਇਦ ਮੇਰੇ ਅੱਗੇ ਚਾਨਣ ਮੁਨਾਰਾ ਹੋਵੇਗਾ। ਨਹੀਂ, ਜਿਉਂਦੇ ਜੀ ਵੀ ਅਗਿਆਨ ਵਿੱਚ ਤੇ ਮਰ ਕੇ ਗਿਆਨ ਕਿੱਥੋਂ ਪ੍ਰਾਪਤ ਹੋਣਾ ਹੈ? ਜਿਉਂਦੇ ਜੀ ਜਪਣਾ ਹੈ। ਤਾਂ ਜਿਹਨੇ ਜਿਉਂਦੇ ਜੀ ਆਪਣੇ ਕਮਰੇ ਵਿੱਚ ਦੀਵਾ ਨਹੀਂ ਜਗਾਇਆ, ਮਰ ਕੇ ਕੀ ਖਾਕ ਜਗਾਵੇਗਾ? ਜਿੰਦਾ ਹੀ ਦੀਵਾ ਜਗਾਏਗਾ, ਜਿਉਂਦਾ ਹੀ ਚਾਨਣ ਕਰ ਸਕਦਾ ਹੈ, ਜਿਉਂਦਾ ਜਿਉਂਦਾ ਹੀ ਕਮਰੇ ਚੋਂ ਅੰਧੇਰਾ ਕੱਢ ਸਕਦਾ ਹੈ। ਜਿਉਂਦੇ ਜੀ ਹੀ ਆਪਣੇ ਇਸ ਸਰੀਰ ਰੂਪੀ ਕੋਠੀ ਦੇ ਵਿੱਚ ਨਾਮ ਦਾ ਦੀਵਾ ਜਗਾ ਸਕਦੇ ਹੋ। ਜਿਉਂਦੇ ਜੀ ਹੀ ਇਹਦੇ ਵਿੱਚੋਂ ਅਗਿਆਨ ਦਾ ਅੰਧੇਰਾ ਦੂਰ ਕਰ ਸਕਦੇ ਹੋ ਪ੍ਰਭੂ ਦੇ ਨਾਮ ਦੇ ਚਾਨਣ ਨਾਲ। ਮਰ ਕੇ ਮਤ ਕਹਿਣਾ ਵੀ ਮਰ ਕੇ ਹੋਵੇਗਾ ਕੁਝ, ਨਹੀਂ। ਜਿਹਨੇ ਜਿਉਂਦੇ ਜੀ ਨਹੀਂ ਜਗਾਇਆ, ਮਰ ਕੇ ਵੀ ਉਹ ਹਨੇਰੇ ਵਿੱਚ ਹੀ ਆ। ਕਿਉਂ? ਮਨੁੱਖਾ ਸਰੀਰ ਮਿਲਿਆ ਪ੍ਰਭੂ ਨੂੰ ਮਿਲਣ ਵਾਸਤੇ, ਤੇ ਜਿਹੜਾ ਇਹ ਸਰੀਰ ਵਿੱਚ ਰਹਿ ਕੇ ਨਹੀਂ ਮਿਲ ਗਿਆ, ਮਤ ਕਹੋ ਕਿ ਮਰ ਕੇ ਉਹ ਮਾਲਕ ਨੂੰ ਮਿਲ ਜਾਏਗਾ। ਜੇ ਉਹਨੇ ਜਪਿਆ, ਜਿਉਂਦੇ ਜੀ ਜੁੜਿਆ, ਤਾਂ ਹੀ ਮਾਲਕ ਵਿੱਚ ਮਿਲੇਗਾ, ਅਗਰ ਨਹੀਂ ਤਾਂ ਨਹੀਂ ਮਿਲੇਗਾ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੀ ਜਿੰਦ ਦੇ ਨਾਲ ਨਾਮ ਚੱਲੇਗਾ। ਨੇੜੇ ਕਰਾਂ ਵਿਚਾਰ ਨੂੰ। ਮਹਾਰਾਜ ਕਹਿੰਦੇ ਨਾਰਾਇਣ ਪ੍ਰਾਨ ਆਧਾਰਾ, ਜਿਹੜਾ ਨਾਰਾਇਣ ਨਾ ਪਲੱਸ ਰਾਇਣ, ਨਾ ਮੈਨਾ ਨਹੀਂ, ਰਾਇਣ ਮੈਨਾ ਰਾਤ, ਰਾਤ ਤੋਂ ਭਾਵ ਹਨੇਰਾ। ਉਹ ਪਰਮਾਤਮਾ ਜਿਹਦੇ ਕੋਲ ਅਗਿਆਨ ਦਾ ਹਨੇਰਾ ਜਾਂਦਾ ਹੀ ਨਹੀਂ, ਜਿਹਦੇ ਨੇੜੇ ਅਗਿਆਨਤਾ ਦਾ ਅੰਧੇਰਾ ਹੁੰਦਾ ਹੀ ਨਹੀਂ, ਜਿਹਦੇ ਕੋਲੇ ਅਵਿਦਿਆ ਦੀ ਕਾਲੀ ਬੋਲੀ ਰਾਤ ਹੁੰਦੀ ਨਹੀਂ, ਉਹ ਪ੍ਰਭੂ ਨਾਰਾਇਣ ਜਿਹੜਾ ਨਰਾਂ ਨਰਾਂ ਦੇ ਮਨੁੱਖਾਂ ਦੇ ਅੰਦਰ ਆਇਣ ਘਰ ਬਣਾ ਕੇ ਬੈਠਾ ਹੋਇਆ ਹੈ ਪ੍ਰਭੂ, ਉਹ ਵਾਹਿਗੁਰੂ ਜਿਹੜਾ ਆ, ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਪ੍ਰਾਨ ਆਧਾਰਾ, ਉਹ ਪਰਮਾਤਮਾ ਮੇਰੇ ਪ੍ਰਾਣਾਂ ਦਾ ਆਸਰਾ ਹੈ। ਜਦੋਂ ਮੇਰੇ ਪ੍ਰਾਣਾਂ ਦਾ ਆਸਰਾ ਪਰਮਾਤਮਾ ਹੈ ਤੇ ਕੋਈ ਕਿਵੇਂ ਮੇਰੇ ਸਵਾਸ ਕੱਢ ਸਕਦਾ ਹੈ? ਇਹ ਪਰਮਾਤਮਾ ਜਿੰਨਾ ਚਿਰ ਇਹਨਾਂ ਦਾ ਆਸਰਾ ਹੈ, ਜਿੰਨਾ ਚਿਰ ਉਹ ਚਲਾਣਾ ਚਾਹੁੰਦਾ ਹੈ, ਇਹ ਚੱਲਣਗੇ ਹੀ ਚੱਲਣਗੇ, ਚੱਲਣਗੇ ਹੀ, ਓਨਾ ਚਿਰ ਨਹੀਂ। ਮਹਾਰਾਜ ਕਹਿੰਦੇ ਹਮ ਸੰਤ ਜਨਾ ਰੇ ਨਾਰਾ। ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜਿੰਨਾ ਜਪ ਕੇ ਅੰਦਰ ਨੂੰ ਸ਼ਾਂਤ ਕੀਤਾ, ਸਤ ਸਰੂਪ ਹੋ ਗਏ, ਸੱਚ ਪਰਮਾਤਮਾ ਨੂੰ ਹਿਰਦੇ 'ਚ ਵਸਾਇਆ, ਨਾਮ ਨੂੰ ਜਪ ਜਪ ਕੇ ਵਿਕਾਰ, ਬਦਫੈਲੀਆਂ, ਫੁਰਨੇ ਔਰ ਇਹਨਾਂ ਦਾ ਵਾਸ਼ਨਾਵਾਂ ਦਾ ਅੰਤ ਕੀਤਾ ਤੇ ਫਿਰ ਉਹ ਉਹ ਸੰਤ ਕਹਿਲਾਏ। ਸਤ ਚਿੱਤ ਆਨੰਦ ਸਰੂਪ, ਜਿਨ੍ਹਾਂ ਦੇ ਚਿੱਤ ਵਿੱਚ ਸਤ ਪਰਮਾਤਮਾ ਆਇਆ ਤੇ ਜੀਵਨ ਉਹਨਾਂ ਦਾ ਆਨੰਦ ਸਰੂਪ ਹੋ ਗਿਆ। ਉਹ ਸੰਤਾਂ ਜਨਾਂ ਦੀ, ਰੱਬ ਦੇ ਪਿਆਰਿਆਂ ਦੀ ਰੇ ਨਾਰਾ ਚਰਨ ਧੂੜੀ ਹਾਂ ਮੰਗਦੇ, ਉਹਨਾਂ ਦੀ, ਰੱਬ ਦੇ ਪਿਆਰਿਆਂ ਦੀ। ਮਹਾਰਾਜ ਕਹਿੰਦੇ ਆ ਉਹਨਾਂ ਦੀ ਚਰਨ ਧੂੜੀ। ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਆ ਜਿਹੜੇ ਨਾਮ ਦੇ ਸੰਤ ਉਹਨਾਂ ਦੀ ਨਹੀਂ ਕਿਹਾ, ਜਿਹੜੇ ਆਪਣਾ ਨਾਮ ਰੱਖ ਕੇ ਸਾਹ ਲਿਖਵਾਈ ਫਿਰਦੇ ਨੇ ਉਹਨਾਂ ਦੀ ਨਹੀਂ ਕਮਾਈ ਜਿੰਨਾ ਕੀਤੀ, ਜਿਹੜੇ ਰੱਬ ਵਿੱਚ ਮਿਲ ਗਏ ਨੇ ਉਹਨਾਂ ਨੂੰ ਹੀ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਹਮ ਸੰਤਨ ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਨਾ, ਸੰਤ ਹਮਾਰੀ ਓਟ ਸੁਤਾਨੀ, ਸੰਤ ਹਮਾਰਾ ਗਹਿਣਾ। ਉਹਨਾਂ ਦੇ ਪਤਤ ਪੁਨੀਤ ਕਰ ਲੈਨੇ, ਜਿਹਨਾਂ ਨਾਲ ਮਿਲ ਕੇ ਪਤਤ ਪਾਪੀ ਜਿਹੜੇ ਨੇ ਉਹ ਪਵਿੱਤਰ ਹੋ ਜਾਂਦੇ ਨੇ। ਪ੍ਰਭੂ ਤੂੰ ਨਾਲ ਮਿਲਾ ਕੇ ਪਤਤ ਆਉਂਦੇ ਨੇ, ਪਾਪੀ ਆਉਂਦੇ ਨੇ, ਪਾਮਰ ਲੋਕ ਆਉਂਦੇ ਨੇ, ਤੂੰ ਨਾਮ ਦੀ ਬਖਸ਼ਿਸ਼ ਕਰਕੇ ਆਪਣੇ ਪਿਆਰਿਆਂ ਦੀ ਸੰਗਤ ਦੇ ਕੇ ਉਹਨਾਂ ਦਾ ਜੀਵਨ ਪਵਿੱਤਰ ਕਰ ਦੇਣਾ ਹੈ, ਪਤਤਾਂ ਨੂੰ ਉਧਾਰ ਲੈਣਾ ਹੈ, ਉਹਨਾਂ ਦਾ ਪਾਰ ਉਤਾਰਾ ਕਰ ਦੇਣਾ ਹੈ। ਕਰ ਕਿਰਪਾ ਹਰ ਜਸ ਦੀਨੇ, ਉਹਨਾਂ ਤੇ ਕਿਰਪਾ ਕਰਨਾ ਹੈ। ਹਰੀ ਪਰਮਾਤਮਾ ਉਹਨਾਂ ਨੂੰ ਆਪਣਾ ਜਸ ਵਡਿਆਈ ਕਰਨ ਵਾਸਤੇ ਦੇਣਾ ਹੈ। ਉਹ ਤੇਰੀ ਵਡਿਆਈ ਕਰਦੇ ਨੇ, ਉਹ ਤੇਰੀ ਉਪਮਾ ਕਰਦੇ ਨੇ। ਪਾਰ ਬ੍ਰਹਮ ਕਰੇ ਪ੍ਰਤਪਾਲਾ, ਜਿਹੜੇ ਉਪਮਾ ਵਡਿਆਈ ਕਰਦੇ ਉਹਨਾਂ ਦੇ ਤਾਈਂ ਪਾਲਣ ਪੋਸ਼ਣ, ਉਹਨਾਂ ਦੀ ਕਿਹਰ ਪਰਿਪੂਰਨ ਪਰਮਾਤਮਾ ਕਰਦਾ ਹੈ। ਸਦ ਜੀ ਸੰਗ ਰਖਵਾਲਾ, ਉਹ ਸਦ ਹਮੇਸ਼ਾ ਜਿੰਦ ਜਾਨ ਦੀ ਰਖਵਾਲੀ ਕਰਨ ਵਾਲਾ ਹੈ, ਨਾਲ ਰਹਿੰਦਾ ਹੈ। ਹਰ ਦਿਨ ਰੈਣ ਕੀਰਤਨ ਗਾਈਏ, ਰਾਤ ਬਾ ਦਿਨੇ ਐਸੇ ਪ੍ਰਭੂ ਦੀ ਕੀਰਤੀ ਕਰਿਆ ਕਰੀਏ, ਵਡਿਆਈ ਕਰਿਆ ਕਰੀਏ, ਜਪਿਆ ਕਰੀਏ, ਆਰਾਧਨ ਕਰਿਆ ਕਰੀਏ। ਮਹਾਰਾਜ ਕਹਿੰਦੇ ਬਹੁੜ ਨਾ ਜੂਨੀ ਪਾਈਏ, ਜਦੋਂ ਰਾਤ ਬਾ ਦਿਨੇ ਉਹਨੂੰ ਜਪਾਂਗੇ, ਜੁੜਾਂਗੇ, ਯਾਦ ਕਰਾਂਗੇ, ਉਹ ਸਾਡੀ ਮਦਦ ਤੇ ਆਏਗਾ। ਤੇ ਜਿਹੜਾ ਵਾਰ-ਵਾਰ ਦਾ ਜਨਮ ਮਰਨ ਦਾ ਚੱਕਰ ਏ ਨਾ, ਬਹੁੜ ਨਾ ਪਾਈਏ, ਪਰਤ ਕੇ ਨਹੀਂ ਹੋਵੇਗਾ, ਮੁੱਕ ਜਾਵੇਗਾ, ਮੁਕਤ ਹੋ ਜਾਵਾਂਗੇ, ਮਾਲਕ ਵਿੱਚ ਮਿਲ ਜਾਵਾਂਗੇ। ਪਰਮਾਤਮਾ ਵਿੱਚ ਜਿਸ ਦੇਵੈ ਪੁਰਖ ਬੇਦਾਤਾ, ਫਲ ਵਰਦਾਤਾ, ਪੁਰਖ ਸਰਬ ਵਿਆਪਕ ਵਾਹਿਗੁਰੂ, ਜਿਹਦੇ ਤੇ ਤਰੁੱਠ ਕੇ ਜਿਹਨੂੰ ਇਹ ਦਾਤ ਬਖਸ਼ ਦਿੰਦਾ ਹੈ ਮੁਕਤੀ ਦੀ, ਮਿਲਾਪ ਦੀ। ਮਹਾਰਾਜ ਕਹਿੰਦੇ ਹਰ ਰਸ ਤਿਨ ਹੀ ਜਾਤਾ, ਉਹ ਨਾਮ ਰਸੀਆਂ ਨੇ ਪਰਮਾਤਮਾ ਦੇ ਮਿਲਾਪ ਦਾ ਰਸ, ਨਾਮ ਦਾ ਰਸ ਉਹਨਾਂ ਨੇ ਜਾਤਾ ਜਾਣਿਆ ਉਸ ਅੰਦਰ ਦੇ ਆਨੰਦ ਨੂੰ, ਖੇੜੇ ਨੂੰ, ਸਦੀਵੀ ਮਲਾਪ ਨੂੰ। ਮਹਾਰਾਜ ਮਿਹਰ ਕਰਦੇ ਆ, ਜਮ ਕੰਕਰ ਨੇੜ ਨਾ ਆਇਆ। ਜਿਹੜਾ ਜਿੰਦ ਦਾ ਵੈਰੀ ਏ, ਜਮਾਂ ਦੇ ਕੰਕਰ ਦਾਸ ਨੇ, ਉਹ ਫਿਰ ਜੀਵ ਦੇ ਨੇੜੇ ਨਹੀਂ ਆਉਂਦੇ, ਉਹ ਦੁੱਖ ਦੇਣ ਵਾਲੇ ਨੇ। ਉੱਥੇ ਬਿਬਾਨ ਲੈ ਕੇ ਪਰਮਾਤਮਾ ਦੇ ਪਿਆਰਿਆਂ ਲਈ ਔਰ ਜਿਹੜੇ ਨੇ ਸੁਵਿਧਾ ਸਹਿਤ ਆਉਂਦੇ ਨੇ ਰਾਮਗਨ, ਜਿਹੜੇ ਉਹਨਾਂ ਨੂੰ ਲੈ ਕੇ ਜਾਂਦੇ ਬੜੇ ਅਦਬ ਸਤਿਕਾਰ ਨਾਲ। ਜਿਹੜੇ ਜਮ ਆਉਂਦੇ ਨੇ, ਇਹ ਆ ਕੇ ਕੁੱਟ ਕਟਾਪਾ ਕਰਨ, ਪਾਪੀਆਂ ਨੂੰ ਲੈਣ ਆਉਂਦੇ ਤੇ ਪਾਪੀਆਂ ਨੂੰ ਫਿਰ ਸਜ਼ਾਵਾਂ ਦਿੰਦੇ ਨੇ। ਸੁਖ ਨਾਨਕ ਸਰਣੀ ਪਾਇਆ। ਅਖੀਰਲੀ ਤੁਕ ਵਿੱਚ ਮਹਾਰਾਜ ਕਿਰਪਾ ਕਰਦੇ ਨੇ, ਗੁਰੂ ਨਾਨਕ ਸਾਹਿਬ ਮਹਾਰਾਜ ਦੀ ਮੋਹਰ ਛਾਪ ਲਾ ਕੇ ਕਹਿੰਦੇ ਸੁਖ ਏ ਸਰਣੀ ਪਾਇਆ, ਜਿਹਨੇ ਆਪਣੇ ਆਪ ਨੂੰ ਖੁਦ ਨੂੰ ਗੁਰੂ ਦੇ ਸਰਣੀ ਪਾ ਦਿੱਤਾ। ਔਰ ਸੁੱਖ ਉਹਨੂੰ ਹੈ ਜਿਹੜਾ ਪ੍ਰਭੂ ਦੀ ਸ਼ਰਨ ਆਉਂਦਾ ਹੈ, ਆ ਕੇ ਖੁਦ ਨੂੰ ਪ੍ਰਭੂ ਦੇ ਨਾਲ ਮਿਲਾਉਂਦਾ ਹੈ, ਉਹਦੇ ਮੁਤਲਕ ਚਲਾਉਂਦਾ ਹੈ, ਉਹਨੂੰ ਸੁੱਖ ਹੈ, ਉਹਨੂੰ ਸਕੂਨ ਹੈ। ਇਹ ਗਰੀਬ ਨਵਾਜ਼ ਨੇ ਸਾਡੇ ਤੇ ਕਿਰਪਾ ਕਰਦਿਆਂ ਹੋਇਆਂ, ਸਾਡੇ ਤੇ ਮਿਹਰਬਾਨੀ ਕਰਦਿਆਂ ਹੋਇਆਂ ਸਾਨੂੰ ਪਾਵਨ ਪਵਿੱਤਰ ਬਚਨਾਂ ਦੇ ਦੁਆਰਾ ਸੂਝ ਬਖਸ਼ੀਏ। ਗਰੀਬ ਨਵਾਜ਼ ਦਾਤਾਰ ਪ੍ਰਭੂ ਕਿਰਪਾ ਕਰਨ, ਸਾਨੂੰ ਪੜ੍ਹਨ ਸੁਣਨ ਵਾਲਿਆਂ ਨੂੰ ਸੁਮੱਤ ਦਾ ਦਾਨ ਬਖਸ਼ਣ, ਆ ਸਾਡਾ ਆਇਆ ਸਫਲਾ ਹੋ ਸਕੇ, ਸਾਡੇ ਵੀ ਹਿਰਦਿਆਂ ਅੰਦਰ ਪ੍ਰਭੂ ਦੀ ਭਾਵਨਾ ਵਰਸੇ ਤੇ ਸ਼ੰਕਾਵਾਂ ਦੂਰ ਹੋਣ, ਸਮਾਧਾਨ ਅੰਦਰੋਂ ਮਿਲੇ, ਸੁੱਖ ਅੰਦਰੋਂ ਮਿਲੇ, ਆਨੰਦ ਅੰਦਰੋਂ ਮਿਲੇ, ਖੇੜਾ ਅੰਦਰੋਂ ਮਿਲੇ, ਤਾਂ ਸੁੱਖ ਪ੍ਰਾਪਤ ਹੋਣਾ ਹੈ। ਗਰੀਬ ਨਵਾਜ਼ ਸਾਡੇ ਸਾਰਿਆਂ ਤੇ ਕਿਰਪਾ ਕਰਨ। ਸੰਖੇਪ ਵਿਚਾਰ ਕਰਦੇ ਹਾਂ, ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ। ਆਪ ਸਤਿਗੁਰਾਂ ਦੀ ਸੰਗਤ ਗਰੀਬ ਨਵਾਜ਼ ਦਾਤਾਰ ਪ੍ਰਭੂ ਬਖਸ਼ਣ ਯੋਗੋਂ ਅੱਗੇ ਤੋਂ ਸ੍ਰੇਸ਼ਟ ਮਤ ਬੁੱਧੀ ਬਖਸ਼ਿਸ਼ ਕਰਿਆ ਜੇ। ਬੇਅੰਤ ਭੁੱਲਾਂ ਦੀ ਖਿਮਾ, ਇੰਨੀਆਂ ਕੁ ਬੇਨਤੀਆਂ ਪ੍ਰਵਾਨ। ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।